ਚੂੜੇ ਚਮਾਰ ਤੋਂ ਥੱਲੇ ਗੱਲ ਨਹੀਂ ਕਰਦੇ। ਪਹਿਲਾਂ ਕਿਸੇ ਦੀ ਪੱਗ ਤਾਰ ਦੋ, ਫਿਰ ਪੱਗ ਤਾਰ ਕੇ ਉਹਦੇ ਸਿਰ ਤੇ ਰੱਖ ਕੇ ਸੌਰੀ ਕਹਿ ਦੋ। ਤੁਹਾਨੂੰ ਪਾਰਟੀ ਪਿਆਰੀ ਕਿ ਸਮਾਜ ਪਿਆਰਾ? ਪਰ ਰਾਹੁਲ ਗਾਂਧੀ ਦੀ ਕੀ ਔਕਾਤ ਆ ਬਾਬਾ ਜੀਵਨ ਸਿੰਘ ਦੇ ਬਰਾਬਰ ਤੁਸੀਂ ਉਹਦੀ ਫੋਟੋ ਲਾ ਰਹੇ ਹੋ? sukhwinder danny, ਤੇਤੋਂ ਸਮਾਜ ਇਹ ਨਹੀਂ ਕਿ raja warring ਕੋਈ ਹੋਰ ਕਾਸਟ ਦਾ ਸੀਗਾ, ਤੂੰ ਵੀ ਉਸੇ ਕਟਹਿਰੇ 'ਚ ਆ ਕੇ ਖੜਾ ਹੋ ਗਿਆ ਅੱਜ। ਮੈਂ sukhwinder danny ਨੂੰ ਇਹ ਗੱਲ ਕਹਿ ਦੇਣੀ ਚਾਹੁੰਦਾ, sukhwinder danny ਜੀ, ਤੁਸੀਂ ਉਦੋਂ ਤੱਕ ਹੀ ਸਾਡੇ ਹੋ।
Raja Warring ਦਾ ਵਿਵਾਦ ਠੰਡਾ ਹੋਇਆ ਨਹੀਂ ਸੀ ਔਰ ਇੱਕ ਹੋਰ ਵਿਵਾਦ ਜਿਹੜਾ ਕਾਂਗਰਸ ਪਾਰਟੀ ਦੇ ਨਾਲ ਜੁੜ ਗਿਆ। ਇੱਕ ਤਸਵੀਰ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ ਔਰ ਤਸਵੀਰ ਦੇ ਵਿੱਚ ਤਮਾਮ ਕਾਂਗਰਸੀ ਲੀਡਰ ਬੈਠੇ ਹੁੰਦੇ ਨੇ। tarn taran ਬਾਈ ਇਲੈਕਸ਼ਨ ਦੀ ਦੇ ਦੌਰਾਨ ਦੀ ਤਸਵੀਰ ਹੁੰਦੀ ਹੈ ਔਰ ਪਿੱਛੇ ਬਾਬਾ ਜੀਵਨ ਸਿੰਘ ਜੀ ਦੀ ਇੱਕ ਪੋਸਟਰ ਦੇ ਉੱਤੇ ਤਸਵੀਰ ਲੱਗੀ ਹੁੰਦੀ ਹੈ ਔਰ ਨਾਲ ਰਾਹੁਲ ਗਾਂਧੀ ਦੀ ਤਸਵੀਰ ਹੁੰਦੀ ਹੈ। ਖਾਸ ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਪ੍ਰੀਤ ਸਿੰਘ ਬੱਲ ਨੇ, tarna dal ਦੇ ਚਮਕੌਰ ਸਾਹਿਬ ਤੋਂ ਬੁਲਾਰੇ ਨੇ ਔਰ ਨਾਲ ਵਾਲਮੀਕੀ ਤੀਰਥ ਸ਼੍ਰੀ ਅੰਮ੍ਰਿਤਸਰ ਤੋਂ ਬੁਲਾਰੇ ਨੇ। ਬੱਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਔਰ ਇੱਕ ਵਿਵਾਦ ਠੰਡਾ ਹੋਇਆ ਨਹੀਂ ਸੀ raja warring ਵਾਲਾ ਔਰ ਇੱਕ ਹੋਰ ਵਿਵਾਦ ਛਿੜ ਗਿਆ?
ਸਾਰੇ ਸਾਧ ਸੰਗਤ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਾਂਗਰਸ ਪਾਰਟੀ ਦਾ ਵਿਵਾਦਾਂ ਦੇ ਨਾਲ ਬੜਾ ਪੁਰਾਣਾ ਸੰਬੰਧ ਚੱਲਿਆ ਆ ਰਿਹਾ ਔਰ ਖਾਸ ਕਰਕੇ ਪੰਜਾਬ ਦੇ ਨਾਲ ਇਹ ਪਾਰਟੀ ਹਮੇਸ਼ਾ ਧਰੋਹ ਕਮਾਉਂਦੀ ਆਈ ਆ ਤੇ ਸਾਡੇ ਲੋਕਾਂ ਨੂੰ ਇਹ ਸਮਝ ਜਾਣਾ ਚਾਹੀਦਾ ਕਿ ਇਹ ਪਾਰਟੀ ਨਾ ਅੱਜ ਪੰਜਾਬ ਦੀ ਬਣੀ ਆ, ਨਾ ਕੱਲ੍ਹ ਬਣੀ ਆ ਤੇ ਨਾ ਆਉਣ ਵਾਲੇ ਸਮੇਂ ਦੇ ਵਿੱਚ ਬਣੇਗੀ। ਜਿਹੜੀ ਪਾਰਟੀ ਨੇ ਸ਼੍ਰੀ ਅੰਮ੍ਰਿਤਸਰ ਦੇ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਦੇ ਉੱਪਰ ਅਟੈਕ ਕਰਕੇ ਉਹਨੂੰ ਨੇਸਤਾ ਨਾਬੂਦ ਕਰਨ ਦੀ ਕੋਸ਼ਿਸ਼ ਕੀਤੀ ਔਰ ਕੋਸ਼ਿਸ਼ ਕੀ ਢਾਇਆ ਉਹਨਾਂ ਨੇ ਔਰ ਐਡਾ ਵੱਡੀ ਬੇਅਦਬੀ ਕੀਤੀ, ਉਸ ਤੋਂ ਅਸੀਂ ਕੀ ਇੱਜ਼ਤ ਦੀ ਉਮੀਦ ਕਰ ਸਕਦੇ ਹਾਂ? ਔਰ ਸਭ ਤੋਂ ਬੜੇ ਦੁੱਖ ਦੀ ਗੱਲ ਹੈ ਇਸ ਪੋਸਟਰ ਦੇ ਵਿੱਚ, ਦੁੱਖ ਦੀ ਗੱਲ ਕੀ ਆ, ਜਿਹੜਾ sukhwinder danny, ਜਿਹੜਾ ਸਾਡੇ ਸਮਾਜ ਦਾ ਬਹੁਤ ਆਪਣੇ ਆਪ ਨੂੰ ਆਗੂ ਕਹਿੰਦਾ ਕਿ ਮੈਂ ਸਮਾਜ ਦਾ ਬਹੁਤ ਪ- ਪ੍ਰਸ਼ੰਸਕ ਆ ਔਰ ਮੈਂ ਸਮਾਜ ਨਾਲ ਜੁੜਿਆ ਹੋਇਆ ਬੰਦਾ, ਕਹਿੰਦੇ ਬਗਾਨੇ ਨਾਲੋਂ ਜੇ ਆਪਣਾ ਮਾਰੇ ਨਾ ਤਾਂ ਜ਼ਿਆਦਾ ਤਕਲੀਫ ਹੁੰਦੀ ਆ। sukhwinder danny, ਚਲੋ ਬਾਕੀ ਲੀਡਰ ਬੈਠੇ ਨੇ, ਵਿਰੋਧੀ ਧਿਰ ਦਾ ਨੇਤਾ ਆਪਣੇ ਬਾਜਵਾ ਸਾਹਿਬ ਬੈਠੇ ਨੇ, ਉਹਨਾਂ ਦੀ ਤੋਂ ਉਹਨਾਂ ਦਾ ਮਾਨਸਿਕਤਾ ਸ਼ੁਰੂ ਤੋਂ ਹੀ ਐਸਸੀ ਸਮਾਜ ਦੇ ਐਂਟੀ ਰਹੀ ਆ। ਕਦੇ ਸਾਡੇ ਸਮਾਜ ਨੂੰ ਕਚਰਾ ਦੱਸਦੇ ਨੇ, ਕਦੇ ਦੱਸਦੇ ਨੇ ਕਿ ਮਟੀਰੀਅਲ ਮਟੀਰੀਅਲ ਦੱਸਦੇ ਨੇ। ਸੋ ਇਹਨਾਂ ਦੀ ਸੋਚ ਹੈਗੀ, ਪਰ ਜਿੱਥੇ ਆ ਕੇ ਸੋਚ ਖੜ ਜਾਂਦੀ ਹੈ, sukhwinder danny ਜਿਹੜਾ ਆਪਣੇ ਆਪ ਨੂੰ ਮੁੱਖ ਮੰਤਰੀ ਦਾ ਦਾਅਵਾ ਪੇਸ਼ ਕਰਦਾ ਕਿ ਮੈਨੂੰ ਮੁੱਖ ਮੰਤਰੀ ਬਣਾਇਆ ਜਾਵੇ, ਠੀਕ ਹੈ, ਸਾਡੇ ਸਮਾਜ ਤੋਂ ਸਾਨੂੰ ਖੁਸ਼ੀ ਹੋਊਗੀ ਅਗਰ ਬਣਾਉਂਦੇ ਨੇ, ਲੇਕਿਨ ਮੈਂ sukhwinder danny ਨੂੰ ਇਹ ਗੱਲ ਕਹਿ ਦੇਣੀ ਚਾਹੁੰਦਾ, sukhwinder danny ਜੀ, ਤੁਸੀਂ ਉਦੋਂ ਤੱਕ ਹੀ ਸਾਡੇ ਹੋ ਜਦੋਂ ਤੁ- ਤੱਕ ਤੁਸੀਂ ਸਮਾਜ ਦੀ ਰਿਸਪੈਕਟ ਕਰਦੇ ਹੋ। ਸਮਾਜ ਦੇ ਰਹਿਬਰ ਰਹਿ ਚੁੱਕੇ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਦੇ ਇਤਿਹਾਸ ਤੋਂ ਤੁਸੀਂ ਭਲੀ ਭਾਂਤ ਜਾਣ ਜਾਣੂ ਹੋ, ਤੁਸੀਂ ਸਮਾਜ ਦੇ ਵਿੱਚ ਜੰਮੇ ਹੋ, ਪਲੇ ਹੋ, ਲੇਕਿਨ ਹਜੇ raja warring ਨੇ ਥੋੜ੍ਹੇ ਦਿਨ ਪਹਿਲਾਂ, ਪਹਿਲੀ ਗੱਲ ਤੁਸੀਂ raja warring ਦੇ ਉੱਪਰ ਤੁਸੀਂ ਅ, ਜਦੋਂ ਐਡੀ ਵੱਡੀ ਤੁਹਾਡਾ ਉਦੋਂ ਮੂੰਹ ਨਹੀਂ ਖੁੱਲਿਆ। ਸਭ ਤੋਂ ਪਹਿਲਾਂ ਬਿਆਨ ਤੁਹਾਡਾ ਹੋਣਾ ਚਾਹੀਦਾ ਸੀਗਾ। ਤੁਹਾਨੂੰ ਪਾਰਟੀ ਪਿਆਰੀ ਕਿ ਸਮਾਜ ਪਿਆਰਾ?
ਤੁਹਾਨੂੰ ਪਾਰਟੀ ਪਿਆਰੀ ਕਿ ਸਮਾਜ ਪਿਆਰਾ? ਜੇ ਸਮਾਜ ਦੇ ਨਾਲ ਤੁਸੀਂ ਹੋ, ਸਮਾਜ ਤੁਹਾਡੇ ਨਾਲ ਆ, ਫਿਰ ਤੁਹਾਨੂੰ ਸਭ ਤੋਂ ਪਹਿਲਾਂ ਕਾਂਗਰਸ ਪਾਰਟੀ ਤੋਂ ਅਸਤੀਫਾ ਦੇਣਾ ਚਾਹੀਦਾ ਸੀਗਾ ਔਰ ਸਭ ਤੋਂ ਪਹਿਲਾਂ ਬਿਆਨ ਤੁਹਾਡਾ ਹੋਣਾ ਚਾਹੀਦਾ ਸੀ raja warring ਦੇ ਵੜਿੰਗ ਦੇ ਖਿਲਾਫ। ਲੇਕਿਨ ਤੁਸੀਂ ਪਾਰਟੀ ਨੂੰ ਅਹਿਮੀਅਤ ਦਿੱਤੀ, ਉਲਟਾ ਤੁਸੀਂ ਬਿਆਨ ਦੇ ਰਹੇ ਹੋ ਉਹਨੇ ਮਾਫੀ ਮੰਗ ਲਈ ਤੇ ਇਹਨੂੰ ਮਾਫ ਕਰ ਦਿਓ। ਮਾਫ ਕਰਨਾ ਪਹਿਲਾਂ ਕਿਸੇ ਦੀ ਪੱਗ ਤਾਰ ਦਿਓ, ਫਿਰ ਪੱਗ ਤਾਰ ਕੇ ਉਹਦੇ ਸਿਰ ਤੇ ਰੱਖ ਕੇ ਸੌਰੀ ਕਹਿ ਦਿਓ। ਬਿਲਕੁਲ ਗਲਤ ਗੱਲ ਹੈ। Danny ਸਾਹਿਬ, ਤੁਹਾਨੂੰ ਮੈਂ ਗੱਲ ਕਹਿ ਦੇਣੀ ਚਾਹੁੰਦਾ, ਅਗਰ ਸਮਾਜ ਨੇ ਤੁਹਾਡੇ ਤੋਂ ਹੱਥ ਚੱਕ ਲਿਆ, ਸਮਾਜ ਨੇ ਤੁਹਾਡੇ ਤੋਂ ਹੱਥ ਪਿੱਛੇ ਕਰ ਲਿਆ, ਤੁਸੀਂ ਰੋੜੀਆਂ ਚੁੱਕਦੇ ਨਜ਼ਰ ਆਉਂਗੇ। ਇਹ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ। ਤੁਸੀਂ ਆਪਣੀ ਮੌਜੂਦਗੀ ਦੇ ਵਿੱਚ ਹੋਰ ਕਾਂਗਰਸ ਦੇ ਲੀਡਰਾਂ ਨੂੰ, ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਜੀ ਰੰਗਰੇਟੇ ਗੁਰ ਕੇ ਬੇਟੇ, ਜਿਨ੍ਹਾਂ ਨੂੰ ਖਿਤਾਬ ਪ੍ਰਾਪਤ ਆ, ਠੀਕ ਹੈ, ਉਹਨਾਂ ਦੀ ਤਸਵੀਰ ਲਗਾਈ। ਆਮ ਕਰਕੇ ਅਸੀਂ ਗੁਰੂ ਸਾਹਿਬਾਨਾਂ ਦੇ ਤਸਵੀਰਾਂ ਲਾਉਂਦੇ ਆ, ਸ਼ਹੀਦਾਂ ਸਿੰਘਾਂ ਦੀਆਂ ਤਸਵੀਰਾਂ ਲਾਉਂਦੇ ਆ, ਆਪਣੀ ਤਸਵੀਰ ਥੱਲੇ ਹੁੰਦੀ ਆ। ਤੁਸੀਂ ਰਾਹੁਲ ਗਾਂਧੀ ਦੀ ਬਰਾਬਰ ਤਸਵੀਰ ਲਗਾਈ, ਫਿਰ ਆਪਣੀ ਬਰਾਬਰ ਤਸਵੀਰ ਲਗਾਈ, ਫਿਰ ਕਾਂਗਰਸ ਦੇ ਲੀਡਰਾਂ ਦੇ ਉੱਪਰ ਨੰਗੇ ਸਿਰਾਂ ਦੇ ਉੱਪਰ ਤਸਵੀਰ ਲਗਾਈ, ਹੱਥ ਦੇ ਵਿੱਚ ਉਹਨਾਂ ਦੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਹੈ। ਠੀਕ ਹੈ, ਤੁਸੀਂ ਤੁਸੀਂ ਕਿੱਧਰਲੇ ਸਮਾਜ ਦੇ ਪਿਆਰੇ ਹੋ ਗਏ? ਤੁਸੀਂ ਸਭ ਤੋਂ ਵੱਡੀ ਗੱਦਾਰੀ ਤਾਂ ਤੁਸੀਂ ਕੀਤੀ ਆ ਔਰ ਤੁਹਾਨੂੰ ਇਸ ਚੀਜ਼ ਦੀ ਮਾਫੀ ਨਹੀਂ, ਤੁਹਾਨੂੰ ਬਾਲਮੀਕ ਤੀਰਥ ਤੇ ਆ ਕੇ ਵੀ ਔਰ ਸ਼੍ਰੀ ਹਰਿਮੰਦਰ ਸਾਹਿਬ ਜਾ ਕੇ ਵੀ ਔਰ ਜਨਤਕ ਤੌਰ ਤੇ ਮਾਫੀ ਮੰਗਣੀ ਚਾਹੀਦੀ ਆ। ਔਰ ਜੇ ਤੁਸੀਂ ਵਾਕਈ ਸਮਾਜ ਦੇ ਆ ਤਾਂ ਕਾਂਗਰਸ ਛੱਡੋ, ਆਓ ਤੁਹਾਨੂੰ ਸਮਾਜ ਸੰਭੂਗਾ। ਤੁਸੀਂ ਕਾਂਗਰਸ ਛੱਡੋ, ਤੁਹਾਡਾ ਕੀ ਸਟੈਂਡ ਆ ਰਾਜੇ ਵੜਿੰਗ ਵਾਲੇ ਉਹਦੇ ਤੇ?
ਨਹੀਂ ਲੱਗਦਾ ਨਹੀਂ ਕਿ ਸਿਆਸੀ ਹੁਣ ਚੋਣਾਂ ਦਾ ਮਾਹੌਲ ਹੈਗਾ, ਬਹੁਤ ਘੱਟ ਦਿਨ ਰਹਿ ਗਏ ਬਾਈ ਇਲੈਕਸ਼ਨ ਨੂੰ, ਪਰ ਚੋਣਾਂ ਦੇ ਦੌਰਾਨ ਤਸਵੀਰ ਲਗਾਣੀ ਬਾਬਾ ਜੀ ਦੀ?
ਸਭ ਤੋਂ ਵੱਡੀ ਗੱਲ ਤਾਂ ਜੇ ਇਹ ਆ, ਮੈਂ ਸਮਝਦਾ ਇਲੈਕਸ਼ਨ ਕਮਿਸ਼ਨ ਕਿੱਥੇ ਆ? ਤੁਸੀਂ ਆਪਣੀ ਕੰਪੇਨਿੰਗ ਦੇ ਲਈ ਬਾਬਾ ਜੀਵਨ ਸਿੰਘ ਦੀ ਵਰਤੋਂ ਕਰ ਰਹੇ ਹੋ। ਜੇ ਪਹਿਲੀ ਗੱਲ ਤਾਂ ਤੁਹਾਨੂੰ ਧਾਰਮਿਕ, ਤੁਸੀਂ ਕਿਸੇ ਵੀ ਰਹਿਬਰ ਦੀ ਤਸਵੀਰ ਨਹੀਂ ਲਗਾ ਸਕਦੇ ਆਪਣੀ ਚੋਣ ਰੈਲੀ ਦੇ ਵਿੱਚ। ਉਹ ਕਿਹੜਾ ਕੋਈ ਧਾਰਮਿਕ ਸਮਾਜਿਕ ਸਮਾਗਮ ਸੀਗਾ? ਲੇਕਿਨ ਤੁਸੀਂ ਜਾਣ ਬੁੱਝ ਕੇ, ਅਗਰ ਤੁਹਾਨੂੰ ਰਿਸਪੈਕਟ ਨਹੀਂ ਕਰਨੇ ਦੀ ਰਹਿਬਰਾਂ ਦੀ, ਸਾਡੇ ਸਿੰਘ ਸ਼ਹੀਦਾਂ ਦੀ ਨਹੀਂ ਰਿਸਪੈਕਟ, ਕਿਉਂ ਤਸਵੀਰ ਲਗਾਉਂਦੇ ਹੋ ਤੁਸੀਂ? ਫਿਰ ਤੁਸੀਂ ਬੂਟ ਪਾ ਕੇ ਸਟੇਜਾਂ ਤੇ ਉਹਨਾਂ ਦੀ ਪਿੱਛੇ ਲੱਗੀ ਹੋਈ ਆ ਗੁਰ ਮਹਾਰਾਜ ਦਾ ਸੀਸ ਹੱਥ ਦੇ ਵਿੱਚ ਆ, ਪਿੱਛੇ ਤੁਸੀਂ ਬਰਾਬਰ ਰਾਹੁਲ ਗਾਂਧੀ ਦੀ ਕੀ ਔਕਾਤ ਆ ਬਾਬਾ ਜੀਵਨ ਸਿੰਘ ਦੇ ਬਰਾਬਰ ਤੁਸੀਂ ਉਹਦੀ ਫੋਟੋ ਲਾ ਰਹੇ ਹੋ। ਸੋ ਇਹ ਬਹੁਤ ਵੱਡੀ ਬੇਅਦਬੀ ਆ, ਤੁਸੀਂ ਆਪ ਆਪਣੀ ਬੇਅਦਬੀ ਕਰਾ ਰਹੇ ਹੋ। sukhwinder danny ਨੂੰ ਸਭ ਤੋਂ ਵੱਡਾ ਸਵਾਲ ਆ, ਬਾਜਵਾ ਸਾਹਿਬ ਹੋਰ ਲੀਡਰ ਸਾਹਿਬਾਨ ਤਾਂ ਬਾਅਦ ਦੀ ਗੱਲ ਨੇ, ਉਹਨਾਂ ਤੋਂ ਮਾਫੀ ਮੰਗਣੀ ਚਾਹੀਦੀ ਆ। sukhwinder danny ਤੇਤੋਂ ਸਮਾਜ ਇਹ ਨਹੀਂ ਕਿ raja warring ਕੋਈ ਹੋਰ ਕਾਸਟ ਦਾ ਸੀਗਾ ਜਾਂ ਅਦਰ ਉਹਨੇ ਬੋਲੇ, ਤੂੰ ਵੀ ਉਸੇ ਕਟਹਿਰੇ ਜਾ ਕੇ ਖੜਾ ਹੋ ਗਿਆ ਅੱਜ, ਤੂੰ ਵੀ ਬਰਾਬਰ ਦਾ ਗੁਨੇਗਾਰ ਆ। ਤੈਨੂੰ ਇਹ ਮਾਫੀ ਮੰਗਣੀ ਪੈਣੀ ਆ ਔਰ ਆਪਣਾ ਸਟੈਂਡ ਕਲੀਅਰ ਕਰ ਸਮਾਜ ਦੇ ਨਾਲ, ਕਾਂਗਰਸ ਦੇ ਨਾਲ, ਕਿ ਸਮਾਜ ਦੇ ਨਾਲ ਆ। ਔਰ ਮੈਂ ਸਾਰੀ tarn taran ਜਨਤਾ ਨੂੰ, tarn taran ਸਿੱਖ ਸਮਾਜ ਨੂੰ, tarn taran ਦੇ ਐਸੀ ਸਮਾਜ ਨੂੰ ਬਾਰ-ਬਾਰ ਬੇਨਤੀ ਕਰਦਾ, ਇਹ ਕਮਿਊਨਿਟੀ ਜਿਹੜੀ ਇਹ ਕਾਂਗਰਸ ਨਾ ਜਿਹੜੀ ਐਸੀ ਵਰਗ ਦੀ ਵੋਟ ਨੂੰ ਆਪਣੀ ਜ਼ਗੀਰ ਸਮਝਦੀ ਹੁੰਦੀ ਸੀਗੀ ਕਿ ਇਹ ਸਾਡੀ ਜ਼ਗੀਰ ਆ, ਇਹਨਾਂ ਤਾਂ ਸਾਨੂੰ ਵੋਟ ਪਾਉਣੀ ਆ।
ਮੈਂ ਦੱਸ ਦੇਣਾ ਚਾਹੁੰਦਾ ਕਾਂਗਰਸ ਪਾਰਟੀ ਦੇ ਆਲਾ ਹਾਈ ਕਮਾਨ ਨੂੰ, ਅੱਜ ਦਾ ਜਿਹੜਾ ਐਸਸੀ ਵਰਗ ਆ ਨਾ, ਪੜ੍ਹ ਲਿਖ ਕੇ ਬੜੇ ਅਹੁਦਿਆਂ ਤੇ ਪਹੁੰਚ ਚੁੱਕਿਆ ਔਰ ਮੈਂਟਲੀ ਪੂਰਾ ਪ੍ਰਪੇਅਰ ਆ। ਗਲਤ ਚੰਗੇ ਮਾੜੇ ਦਾ ਸਭ ਅਸੀਂ ਜਾਣਦੇ ਆ, ਠੀਕ ਹੈ। ਤੁਸੀਂ ਇਹ ਜਿੰਨਾ ਪਿੱਛੇ ਬੇਵਕੂਫ ਬਣਾਉਣਾ ਸੀ ਬਣਾ ਲਿਆ, ਹੁਣ ਸਾਡਾ ਸਮਾਜ ਬੇਵਕੂਫ ਨਹੀਂ ਬਣੇਗਾ। ਤੁਹਾਨੂੰ tarn taran election ਦੇ ਵਿੱਚ ਤੁਹਾਨੂੰ ਲੱਗ ਜੂਗਾ ਪਤਾ, ਜਦੋਂ ਤੁਹਾਡਾ ਪਟਾਰਾ ਖੁੱਲੂਗਾ ਨਾ ਵੋਟਾਂ ਦਾ, ਤੁਹਾਨੂੰ ਪਤਾ ਲੱਗ ਜੂਗਾ ਵੀ ਕਾਲਿਆਂ ਨੇ ਵੋਟਾਂ ਪਾਈਆਂ ਕਿ ਨਹੀਂ ਪਾਈਆਂ। ਗੋਰਿਆਂ ਦੀਆਂ ਵੋਟਾਂ ਲਓ ਜਾ ਕੇ, ਫਿਰ ਤੁਸੀਂ ਆਪਣੀ ਆਈ ਤੇ ਕਿਉਂ ਮਰਾਉਂਦੇ ਹੋ ਸਾਡੇ ਕੋਲ ਆ ਕੇ? ਫਿਰ ਸਾਡੇ ਸਮਾਜ ਦੇ ਫਿਰ ਚੌਂਕੜੇ ਮਾਰ ਕੇ, ਡਰਾਮੇ ਕਰਕੇ, ਰੋਟੀਆਂ ਖਾ ਕੇ ਦਿਖਾਉਂਦੇ ਹੋ ਤੁਸੀਂ ਵੀ ਅਸੀਂ ਬਹੁਤ ਵੱਡੇ ਹਮਦਰਦ ਆ ਤੁਹਾਡੀ ਐਸਸੀ ਕੌਮ ਦੇ। ਔਰ ਸਾਡੇ ਸਮਾਜ ਨੂੰ ਵੀ ਸਮਝਣਾ ਚਾਹੀਦਾ, ਜੇ ਕੋਈ ਲੀਡਰ ਆ ਕੇ ਤੁਹਾਡੇ ਆਏ ਨਾ, ਆ ਵੀ ਚਾਚਾ, ਆ ਵੀ ਤਾਇਆ, ਐਂ ਕਰਕੇ ਨਾ ਸਾਡਾ ਸਮਾਜ ਫੁੱਲ- ਸਾਡੇ ਫੁੱਲ ਜਾਂਦੇ ਵੀ ਚਾਚਾ ਤਾਇਆ। ਤੁਸੀਂ ਉਹਨਾਂ ਦੀ ਪਿਛਲੀ ਮਾਨਸਿਕਤਾ ਦੇਖਿਆ ਕਰੋ ਕਿ ਉਹਨਾਂ ਦੀ ਮਾਨਸਿਕਤਾ ਕੀ ਆ, ਤੁਹਾਡੇ ਬਾਰੇ ਸੋਚਦੇ ਕੀ ਆ, ਜਿਹੜੀ ਟਾਈਮ ਟੂ ਟਾਈਮ ਇਹਨਾਂ ਦੀ ਜੱਗ ਜ਼ਾਹਰ ਹੁੰਦੀ ਆ।
ਪਰ ਚੱਲ ਕੀ ਰਿਹਾ tarn taran ਚੋਣ ਦੇ ਵਿੱਚ? ਕਾਫੀ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਨੇ, ਮਾਹੌਲ ਕਾਫੀ ਖਰਾਬ ਹੁੰਦਾ ਦਿਖ ਰਿਹਾ, ਲਗਾਤਾਰ ਵਿਵਾਦ ਤੇ ਵਿਵਾਦ ਹੋ ਰਹੇ ਨੇ। ਪਹਿਲੇ ਇਦਾਂ ਇੰਨੀਆਂ ਚੀਜ਼ਾਂ ਨਹੀਂ ਦੇਖਣ ਨੂੰ ਮਿਲੀਆਂ।
ਗੱਲ ਇਹ ਆ, ਜਦੋਂ ਇਹ ਨਾ ਜ਼ਬਾਨ ਜਿਹੜੀ ਹੱਡੀ ਆ, ਕਹਿੰਦੇ ਹੱਡੀਆਂ, ਹੁਣ raja warring ਹੁਣ ਮਾਫੀਆ ਮੰਗਦਾ, ਹੁਣ ਸਾਡਾ ਬਾਪ ਆ, ਬਾ- ਬਾਪ ਦੇ ਸਮਾਨ ਆ ਮੇਰਾ ਬੂਟਾ ਸਿੰਘ ਜੀ। ਪਹਿਲਾਂ ਉਹਦੇ ਨਾਲ ਸਰਦਾਰ ਵੀ ਨਹੀਂ ਲਾਇਆ, ਬੂਟਾ ਸਿੰਘ ਜੀ, ਜੀ ਵੀ ਨਹੀਂ ਲਾਇਆ, ਬੂਟਾ ਸਿੰਘ, ਕਿਉਂਕਿ ਇਹ ਸਾਨੂੰ ਸਰਦਾਰ ਸਮਝਦੇ ਹੀ ਨਹੀਂ, ਸਾਨੂੰ ਕਿਸੇ ਗਿਣਤੀ 'ਚ ਨਹੀਂ ਸਮਝਦੇ ਇਹ। ਨਹੀਂ, ਸਰਦਾਰ ਬੂਟਾ ਸਿੰਘ ਜੀ ਕਹਿ ਕੇ ਸੰਬੋਧਨ ਕੀਤਾ ਜਾਂਦਾ ਸੀ, ਸਾਨੂੰ ਸਰਦਾਰ ਸਮਝਦੇ ਨਹੀਂ। ਇਹ ਮਾਨਸਿਕਤਾ ਇਹਨਾਂ ਲੋਕਾਂ ਦੀ। ਬਾਅਦ ਚ ਤੁਸੀਂ ਪਹਿਲਾਂ ਪੱਗ ਤਾਰ ਦਿਓ ਬੰਦੇ ਦੀ, ਫਿਰ ਤੁਸੀਂ ਕਹੋ ਜੀ ਨਹੀਂ ਜੀ ਅਸੀਂ ਮਾਫੀ ਮੰਗਦੇ ਹਾਂ। ਬਿਲਕੁਲ ਗਲਤ ਗੱਲ ਆ। ਬਕਾਇਦਾ ਕਾਰਵਾਈ ਬਿਲਕੁਲ ਉਹਨਾਂ ਤੇ ਪਰਚਾ ਦਰਜ ਹੋਇਆ ਔਰ ਉਹਨੂੰ ਪਰਚਾ ਦਰਜ ਹੋਇਆ ਔਰ ਬਕਾਇਦਾ ਉਹਨੂੰ ਸਜ਼ਾ ਹੋਣੀ ਚਾਹੀਦੀ ਆ ਇਸ ਇਸ ਕੇਸ ਦੇ ਵਿੱਚ।
ਇਸ ਤੇ ਕੀ ਕਾਰਵਾਈ ਚਾਹੁੰਦੇ ਹੋ?
ਔਰ ਜਿਨ੍ਹਾਂ ਨੇ ਵੀ ਪਰਚਾ ਦਰਜ ਕਰਾਇਆ, ਉਹਨੇ ਭਾਣਜੇ ਨੇ ਕਰਾਇਆ, ਬੂਟਾ ਸਿੰਘ ਜੀ ਦੇ ਨੇ, ਸਰਦਾਰ ਬੂਟਾ ਸਿੰਘ ਜੀ ਨੇ, ਚਾਹੇ ਜਿਨ੍ਹਾਂ ਨੇ ਵੀ ਕਰਾਇਆ ਹੈਗਾ।
ਇਹ ਜਿਹੜੀ ਤਸਵੀਰ ਵਾਇਰਲ ਹੋਈ ਹੈ ਹੁਣ, ਇਸ ਤਸਵੀਰ ਤੇ ਕੀ ਕਾਰਵਾਈ ਚਾਹੁੰਦੇ ਹੋ?
ਇਸ ਤੇ- ਇਸ- ਇਸ ਤਸਵੀਰ ਦੇ ਉੱਪਰ ਬਕਾਇਦਾ ਪਰਚਾ ਦਰਜ ਹੋਣਾ ਚਾਹੀਦਾ। ਇਲੈਕਸ਼ਨ ਕਮਿਸ਼ਨ ਨੂੰ ਬਕਾਇਦਾ ਕੈਂਡੀਡੇਟ ਦੀ ਨੋਮੀਨੇਸ਼ਨ ਰੱਦ ਕਰਨੀ ਚਾਹੀਦੀ ਆ ਇਮੀਡੀਏਟਲੀ। ਤੁਸੀਂ ਤੁਸੀਂ ਇੱਕ ਇੱਕ ਧਾਰਮਿਕ ਰਹਿਬਰ ਦੀ ਤੁਸੀਂ ਤਸਵੀਰ ਲਗਾਈ ਕਿੱਦਾਂ ਪਿੱਛੇ? ਇਸ ਤੇ ਐਕਸ਼ਨ ਹੋਣਾ ਚਾਹੀਦਾ। ਔਰ ਇਹਨਾਂ ਔਰ ਐਸਸੀ ਸਮਾਜ ਨੂੰ ਮੈਂ ਬਾਰ-ਬਾਰ ਬੇਨਤੀ ਕਰਦਾ, ਬਾਰ-ਬਾਰ ਬੇਨਤੀ ਕਰਦਾ, ਜੁੱਤੀਆਂ ਖਾਣੀਆਂ ਛੱਡ ਦਿਓ, ਜੁੱਤੀਆਂ ਖਾਣੀਆਂ ਛੱਡ ਦਿਓ।
ਪਰ ਆਪਸ਼ਨ ਕੀ ਹੈ ਉਹਨਾਂ ਕੋਲ? ਆਪਸ਼ਨ ਕੀ ਹੈ ਉਹਨਾਂ ਕੋਲ? ਅਗਰ ਉਹ ਇੱਕ ਸਾਈਡ ਤੋਂ ਹੁਣ ਆਪਸ਼ਨ ਤਾਂ ਹੈ ਨਹੀਂ। ਪਹਿਲੇ ਉਹਨਾਂ ਨੇ ਕਿਹਾ ਕਿ ਚਲੋ ਇਹ ਪਾਰਟੀ ਨੇ ਕੁਝ ਨਹੀਂ ਕੀਤਾ, ਦੂਜੀ ਪਾਰਟੀ ਆ ਗਈ, ਤੀਜੀ ਪਾਰਟੀ ਆ ਗਈ, ਹੁਣ ਜਾਣ ਕਿੱਥੇ? ਉਹਨਾਂ ਨੂੰ ਇਹ ਨਹੀਂ ਸਮਝ ਆ ਰਹੀ।
ਫਿਰ ਕਾਂਗਰਸ ਹੀ ਰਹਿ ਗਈ, ਕਾਂਗਰਸ ਹੀ ਰਹਿ ਗਈ। ਜਿਹੜਾ ਬੰਦਾ ਸਾਡਾ ਮਾਨ ਸਨਮਾਨ ਨਹੀਂ ਕਰਦੇ, ਜਿਹੜੀ ਪਾਰਟੀ ਸਾਡੀ ਮਾਨ ਸਨਮਾਨ ਨਹੀਂ ਕਰਦੀ, ਸਾਡੇ ਰਹਿਬਰਾਂ ਦਾ ਮਾਨ ਸਨਮਾਨ ਨਹੀਂ ਕਰਦੀ, ਸਾਡੇ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਨਹੀਂ ਕਰਦੀ ਕਰਦੀ ਸਾਡੇ ਜਿਹੜੇ ਚਾਨਣ ਮਨਾਰੇ ਰਹਿ ਚੁੱਕੇ ਨੇ, ਪੜ੍ਹੇ ਲਿਖੇ ਜਿਹੜੇ ਐਡੇ ਐਡੇ ਉਮੀਦਵਾਰ ਰਹਿ ਚੁੱਕੇ ਨੇ, ਐਡੇ ਐਡੇ ਮਿਨਿਸਟਰੀਆਂ ਭੋਗ ਚੁੱਕੇ, ਉਹਨਾਂ ਦਾ ਮਾਨ ਸਨਮਾਨ ਨਹੀਂ ਕਰਦੀ, ਉਹ ਪਾਰਟੀ ਸਾਡੀ ਕੁਛ ਨਹੀਂ ਲੱਗਦੀ। ਭਾਵੇਂ ਕਾਲੇ ਕੁੱਤੇ ਨੂੰ ਵੋਟ ਪਾ ਦਿਓ, ਜਿੱਥੇ ਮਰਜ਼ੀ ਵੋਟ ਪਾ ਦਿਓ, ਪਰ ਕਾਂਗਰਸ ਪਾਰਟੀ ਨੂੰ ਕਦੇ ਵੋਟ ਨਾ ਪਾਇਓ। ਇਹ ਮੈਂ ਬਿਲਕੁਲ ਕਲੀਅਰ ਐਸਸੀ ਸਮਾਜ ਨੂੰ ਬਿਲਕੁਲ ਬੇਨਤੀ, ਹੱਥ ਜੋੜ ਕੇ ਬੇਨਤੀ ਕਰਦਾ, ਇਸ ਵਾਰ ਕਾਂਗਰਸ ਨੂੰ ਇਹਨਾਂ ਲੀਡਰਾਂ ਨੂੰ ਦਿਖਾ ਦਿਓ, ਮਜ਼੍ਹਬੀ ਸਿੱਖ ਸਮਾਜ, ਬਾਲਮੀਕ ਸਮਾਜ, ਰਵਿਦਾਸ ਸਮਾਜ, ਸਾਰੇ ਇੱਕ ਹੋ ਜਾਓ ਔਰ ਇਹਨਾਂ ਲੀਡਰਾਂ ਨੂੰ ਦਿਖਾ ਦਿਓ ਕਿ ਅਸੀਂ ਜਾਗਰੂਕ ਹਾਂ, ਸਾਨੂੰ ਮਾੜੇ ਚੰਗੇ ਦਾ ਪਤਾ। ਸੋ ਅਸੀਂ ਜਦੋਂ ਜਾਂਦੇ ਹਾਂ ਨਾ, ਜੇ ਸਾਨੂੰ ਇਹ ਚਾਹ ਨਾਲ ਬਿਸਕੁਟ ਰੱਖ ਦਿੰਦੇ ਆ, ਅਸੀਂ ਚਾਹ ਦੇ ਬਿਸਕੁਟ ਕਹਿੰਦੇ ਵੀ ਸਮਾਨ ਨਾ, ਚਾਹ ਦੇ ਬਿਸਕੁਟ ਦੇ ਪਿੱਛੇ ਇਹਨਾਂ ਦੀ ਮਾਨਸ ਮਾਨਸਿਕਤਾ ਪੜ੍ਹਿਆ ਕਰੋ ਕਿ ਇਹ ਲੋਕ ਤੁਹਾਡੇ ਬਾਰੇ ਸੋਚਦੇ ਕੀ ਆ।
ਕੀ ਸੋਚਦੇ?
ਪਿੱਠ ਪਿੱਛੋਂ ਘੁੰਮਿਆ ਨਹੀਂ, ਉਹੀ ਸੋਚਦੇ ਜੋ raja warring ਨੇ ਕਿਹਾ। ਆ ਗਏ ਮਜ਼੍ਹਬੀ ਸਿੱਖ ਹੈ, ਮੈਂ ਤਾਂ ਮਜ਼੍ਹਬੀ ਸਿੱਖ ਹੈ ਨਾ, ਮੈਂ ਔਨ ਰਿਕਾਰਡ ਬੋਲ ਨਹੀਂ ਸਕਦਾ ਜਿਹੜੇ ਲਫ਼ਜ਼ ਇਹ ਯੂਜ਼ ਕਰਦੇ ਨੇ। ਚੂੜੇ ਚਮਾਰ ਤੋਂ ਥੱਲੇ ਗੱਲ ਨਹੀਂ ਕਰਦੇ ਇਹ ਲੋਕ। ਪਿੱਠ ਘੁੰਮੀ ਨਹੀਂ, ਉਹੀ ਕੁਛ ਹੈ। ਮਿਨਿਸਟਰੀਆਂ ਨੂੰ ਦੇਖ ਲਓ ਤੁਸੀਂ। ਸੋ ਇਹ ਜਦੋਂ ਮਿਨਿਸਟਰੀ ਵੀ ਦੇਣੀ ਆ ਤਾਂ ਚੰਗੀਆਂ ਚੰਗੀਆਂ ਮੰਤਰੀ ਮੰਤਰੀ ਪਦ ਆਪਣੇ ਕੋਲ ਰੱਖ ਲੈਣੇ ਤੇ ਟੁੱਟੇ ਟੁੱਟੇ ਦੇ ਦੇਣੇ। ਸੋ ਜਿਹੜੀ ਪਾਰਟੀ, ਗੱਲ ਇੱਥੇ ਖਤਮ ਹੁੰਦੀ, ਜਿਹੜੀ ਪਾਰਟੀ ਐਸਸੀ ਸਮਾਜ ਦਾ ਮਾਨ ਸਨਮਾਨ ਨਹੀਂ ਕਰੂਗਾ, ਡਟ ਕੇ ਵਿਰੋਧ ਕੀਤਾ ਜਾਊਗਾ। ਔਰ sukhwinder danny, ਬਾਰ-ਬਾਰ ਤੁਹਾਨੂੰ ਕਹਿੰਦਾ, ਆਪਣਾ ਸਪਸ਼ਟੀਕਰਨ ਦਿਓ, ਤੁਸੀਂ ਕਿੱਥੇ ਖੜੇ ਹੋ, ਸਮਾਜ ਦੇ ਨਾਲੋਂ ਕਿ ਕਾਂਗਰਸ ਪਾਰਟੀ ਦੇ ਨਾਲੋਂ, ਬਾਬਾ ਜੀਵਨ ਸਿੰਘ ਜੀ ਦੇ ਨਾਲੋਂ ਜਾਂ ਇਹਨਾਂ ਲੀਡਰਾਂ ਜਿਹੜੇ ਤੁਸੀਂ ਚਮਚਾਗਿਰੀ ਕਰ ਰਹੇ ਸੀ ਸਟੇਜ ਤੇ ਬੈਠੇ, ਜਾਂ ਉਹਨਾਂ ਨਾਲੋਂ? ਤੁਸੀਂ ਉਦੋਂ ਤੱਕ ਸਾਡੇ ਸੀ ਜਦੋਂ ਤੱਕ ਤੁਸੀਂ ਸਾਡੇ ਸਾਡਾ ਮਾਣ ਸਨਮਾਨ ਕਰਦੇ ਸੀ। ਅਗਰ ਤੁਸੀਂ ਮਾਣ ਸਨਮਾਨ ਨਹੀਂ ਕਰਦੇ, ਤੁਸੀਂ ਵੀ ਸਾਡੇ ਕੁਝ ਨਹੀਂ ਲੱਗਦੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੇ ਬਿਲਕੁਲ ਤਮਾਮ ਮੁੱਦੇ ਨੂੰ ਲੈ ਕੇ ਗੱਲਬਾਤ ਕੀਤੀ ਹੈ ਔਰ ਸਾਰੀ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, ਚੈਨਲ ਸਤਰੰਗ ਦੇ ਲਈ। ਧੰਨਵਾਦ।